ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਦੱਸਦੇ ਹਾਂ ਤੁਹਾਨੂੰ ਸਲਵਾਰ ਦੀ ਕੁੰਦੇ ਵਾਲੀ ਸਿਲਾਈ ਜੀ। ਕਈ ਭੈਣਾਂ ਦਾ ਕਮੈਂਟ ਆਇਆ ਸੀਗਾ ਵੀ ਸਾਨੂੰ ਇੰਨਾ ਟਾਈਮ ਹੋ ਗਿਆ ਆਪਾਂ ਵੀ ਸੂਟ ਸਿਲਾਈ ਕਰਦਿਆਂ ਨੂੰ, ਵੀ ਸਾਥੋਂ ਜਦੋਂ ਅਸੀਂ ਆਹ ਸਿਲਾਈ ਕਰਦੇ ਹਾਂ ਜੀ, ਉਦੋਂ ਇਹਦੇ ਵਿੱਚ ਨਾ ਵੀ ਮਤਲਬ ਇੱਥੇ ਵਲ ਪੈਂਦਾ ਜਦੋਂ ਸਿੱਧੇ ਕਰਦੇ ਹਾਂ। ਇਹ ਤੁਹਾਨੂੰ ਅੱਜ ਆਪਾਂ ਮੂਹਰੀ ਦੀ ਸਿਲਾਈ ਦੱਸਦੇ ਹਾਂ ਵੀ ਕਿਵੇਂ ਲਾਉਣੀ ਹੈ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੇ ਆਹ ਝੋਲੀ ਵਾਲੀਆਂ ਸਿਉਣਾ ਮਿਲਾ ਕੇ ਥੋੜ੍ਹੀ ਜਿਹੀ ਇਹ ਨਿਸ਼ਾਨੀ ਲਾਉ ਸਿਉਣ ਲਾਉਣੀ ਹੈ ਜੀ। ਜਿਵੇਂ ਆਪਾਂ ਨੇ ਆਹ ਬਸ ਇਹ ਥੋੜ੍ਹੀ ਜਿਹੀ ਲਾ ਕੇ ਜੀ ਫਿਰ ਆਪਾਂ ਮੂਹਰੀ ਤੋਂ ਲੱਗਣਾ। ਇਹ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਲਾਉਣੀ ਹੈ। ਆਪਾਂ ਸਲਵਾਰ ਬਣਾ ਰੱਖੀ ਹੈ, ਆਹ ਆਪਾਂ ਮੂਹਰੀ ਬਣਾ ਰੱਖੀ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਨੇ ਜਿਹੜੀਆਂ ਆਹ ਕੁੰਦੇ ਗੋਡੇ ਵਾਲੀਆਂ ਸਿਲਾਈ ਹੈਗੀ, ਇੱਕ ਆਹ ਗਈ ਆਪਣੀ ਸਿਲਾਈ ਜੀ, ਇੱਕ ਆ ਗਈ ਆ, ਇਹਨਾਂ ਨੂੰ ਆਪਸ ਵਿੱਚ ਮਿਲਾਉਣਾ ਦੋਨਾਂ ਨੂੰ ਇਸ ਤਰੀਕੇ ਨਾਲ। ਆਹ ਚੰਗੀ ਤਰ੍ਹਾਂ ਦੇਖ ਲਓ, ਆਹ ਸਿਉਣਾ ਨੇ ਜਿਹੜੀਆਂ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾਉਣਾ। ਇਹਨਾਂ ਨੂੰ ਮਿਲਾ ਲਈਏ ਜਦੋਂ ਆਪਾਂ, ਆਹ ਆਪਣਾ ਸਹੀ ਆ ਜਾਂਦੀ ਹੈ ਜਦੋਂ ਸਿਲਾਈ, ਫਿਰ ਆਪਣੀ ਮੂਹਰੀ ਘੁੰਮਦੀ ਨਹੀਂ ਹੈਗੀ ਜੀ। ਕਈ ਵਾਰ ਆਪਣੀ ਮੂਹਰੀ ਘੁੰਮ ਜਾਂਦੀ ਹੈ ਸਲਵਾਰ, ਇਸ ਤਰ੍ਹਾਂ ਘੁੰਮਦੀ ਨਹੀਂ ਹੈਗੀ। ਹੁਣ ਆਪਾਂ ਨੇ ਇਹ ਮਿਲਾਤੀਆਂ ਸਿਉਣਾ, ਹੁਣ ਆਪਾਂ ਤੁਹਾਨੂੰ ਨਿਸ਼ਾਨੀ ਦੱਸਦੇ ਹਾਂ ਜੀ ਕਿਵੇਂ ਲੱਗੂਗੀ ਆਪਣੇ ਮੂਹਰੀ। ਆਪਣੀ ਸਾਢੇ ਛੇ ਸਾਢੇ ਛੇ ਇੰਚ ਦੀ ਮੂਹਰੀ ਹੈ ਤੇ ਹੁਣ ਆਪਾਂ ਨਿਸ਼ਾਨ ਲਾਉਣਾ ਇੱਕ ਸਾਢੇ ਛੇ ਤੇ, ਇਸ ਤਰ੍ਹਾਂ ਲੱਗ ਗਿਆ ਜੀ। ਇੱਕ ਲਾਉਣਾ ਆਪਾਂ ਨੇ ਸਾਢੇ ਸੱਤ ਤੇ, ਇੱਥੋਂ ਸਾਢੇ ਸੱਤ ਤੇ ਲਾਉਣਾ, ਇਸ ਤਰ੍ਹਾਂ ਲੱਗ ਗਿਆ। ਇੱਥੋਂ ਸਾਢੇ ਛੇ ਤੇ ਲੱਗ ਗਿਆ ਜੀ, ਇੱਥੋਂ ਲੱਗ ਗਿਆ ਸਾਢੇ ਸੱਤ ਤੇ। ਇੱਕ ਇੰਚ ਦਾ ਫਰਕ ਪਾਉਣਾ ਜੀ। ਜੇ ਆਪਾਂ ਨੇ ਅੱਠ ਬਣਾ ਲਏ, ਡੇਢ ਇੰਚ ਦਾ ਫਰਕ ਪਾਤਾ ਤਾਂ ਆਪਣੇ ਇੱਥੇ ਝੋਲ ਪੈ ਜਾਊਗਾ, ਤੇ ਇੱਕ ਇੰਚ ਦੀ ਫਰਕ ਪਾਉਣਾ। ਕਈ ਜਿਵੇਂ ਹੁਣ ਸਟੇਟ ਸਲਵਾਰਾਂ ਨੇਗੀਆਂ, ਖੜਮੀ ਆਪਾਂ ਸਲਵਾਰ ਬਣਾਉਂਦੇ ਹਾਂ ਜੀ, ਉਹਦਾ ਬਸ ਬਰਾਬਰ ਹੋ ਜਾਂਦਾ, ਜਿਵੇਂ ਸਾਢੇ ਛੇ ਇੱਥੇ ਆ, ਸਾਢੇ ਛੇ ਇੱਥੇ, ਉਹ ਸਿੱਧੀ ਖੜਮੀ ਸਿਲਾਈ ਲੱਗ ਜਾਂਦੀ ਹੈ। ਇਹ ਆਪਣੀ ਹੈ ਜੀ ਸਿੰਪਲ ਸਲਵਾਰ। ਸਿੰਪਲ ਸਲਵਾਰ ਦਾ ਆਪਾਂ ਇੱਕ ਇੰਚ ਦਾ ਫਰਕ ਪਾਇਆ। ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਂਦੇ ਹਾਂ।
ਸ਼ੁਰੂ।
ਠੀਕ ਹੈ। ਤੇ ਹੁਣ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਸਿਲਾਈ ਲਾ ਕੇ। ਤੇ ਐ ਸੂਈ ਵਿੱਚ ਲਾ ਕੇ ਜੀ ਆਪਾਂ ਵਾਪਸ ਮੋੜਨਾ ਤੇ ਇੱਥੋਂ ਫੇਰ ਵਾਪਸ ਮੋੜਨਾ। ਇਸ ਤਰ੍ਹਾਂ ਆਪਾਂ ਪੱਕੀ ਸਿਉਣ ਕਰਨੀ ਹੈ ਜੀ, ਇੱਧੜ ਦੀ ਨਹੀਂ। ਇੱਕ ਆਪਾਂ ਜੀ ਜਦੋਂ ਸਿਲਾਈ ਲਾਉਣੀ ਆ ਕੁੰਦੇ ਵਾਲੀ, ਉਦੋਂ ਥੋੜ੍ਹਾ ਜਿਹਾ ਖਿੱਚ ਕੇ ਲਾਉਣੀ ਆ ਸਿਲਾਈ, ਆਪਾਂ ਢਿੱਲਾ ਨਹੀਂ ਛੱਡਣਾ, ਫਿਰ ਆਪਣੇ ਕੁੰਦੇ ਵਾਲੀ ਨਾ ਸਿਲਾਈ ਇੱਧੜ ਜਾਂਦੀ ਹੈ ਜੀ। ਕਈ ਵਾਰ ਆਪਾਂ ਦੇਖਦੇ ਹਾਂ ਜਦੋਂ ਆਪਾਂ ਇਹ ਖਿੱਚ ਦਿੰਦੇ ਹਾਂ, ਉਦੋਂ ਆਹ ਧਾਗਾ ਟੁੱਟ ਜਾਂਦਾ, ਸਿਲਾਈ ਇੱਧੜ ਜਾਂਦੀ ਹੈ। ਇਹ ਥੋੜ੍ਹਾ ਜਿਹਾ ਆਪਾਂ ਖਿੱਚ ਕੇ ਲਾਉਣੀ ਆ ਜੀ, ਉਹ ਜ਼ਿਆਦਾ ਵੀ ਨਹੀਂ ਖਿੱਚਣਾ, ਠੀਕ ਠੀਕ ਜਿਹਾ ਖਿੱਚ ਕੇ ਇਸ ਤਰ੍ਹਾਂ ਸਿਲਾਈ ਲਾਉਣੀ।
ਹਾਂਜੀ, ਇੱਕ ਆਪਾਂ ਨਾ ਜਦੋਂ ਆਹ ਸਿਲਾਈ ਲਾਉਣੇ ਆ, ਇਹ ਹੁਣ ਆਪਣੀ ਸਿਲਾਈ ਲੱਗ ਗਈ। ਹੁਣ ਤੁਹਾਨੂੰ ਆਪਾਂ ਸਿੱਧਾ ਕਰਕੇ ਦਿਖਾਉਂਦੇ ਆ ਸਲਵਾਰ ਵੀ ਕਿਸ ਤਰ੍ਹਾਂ ਬਣੀ ਹੈ। ਹਾਂਜੀ, ਹੁਣ ਆਪਾਂ ਇਹ ਸਿਲਾਈ ਲਾਤੀ, ਹੁਣ ਇਹ ਤੁਹਾਨੂੰ ਦਿਖਾਉਂਦੇ ਆਂਗੇ। ਆਹ ਦੇਖੋ, ਇਹ ਇਸ ਤਰ੍ਹਾਂ ਸਿਲਾਈ ਲੱਗੀ ਹੈ ਜੀ ਆਪਣੀ। ਹੁਣ ਆਪਣਾ ਆਹ ਦੇ ਦੇਖੋ, ਆਪਣਾ ਇੱਥੇ ਬਲ ਨਹੀਂ ਪੈਂਦਾ ਜੀ। ਆਹ ਸਿਲਾਈ ਜਮ੍ਹਾਂ ਆਪਣੀ ਸਿੱਧੀ ਆ ਗਈ, ਜਿਵੇਂ ਤੁਹਾਨੂੰ ਦੱਸਿਆ ਜਿਹੜੇ ਤਰੀਕੇ ਨਾਲ। ਤੇ ਆਹ ਜਿਹੜੀਆਂ ਸਿਉਣਾ ਨੇ ਆਪਣੀਆਂ, ਇਹ ਆਪਸ ਵਿੱਚ ਮਿਲਦੀਆਂ ਨੇ। ਆਹ ਦੇਖੋ ਜੀ, ਇਹ ਹੁਣ ਆਪਣੀ ਸਲਵਾਰ ਘੁੰਮਦੀ ਨਹੀਂ ਹੈਗੀ ਜਦੋਂ ਆਪਾਂ ਪਾਉਂਦੇ ਆ, ਵੀ ਸਾਈਡ ਤੇ ਨਹੀਂ ਆਉਂਦੀ। ਇਹ ਇਸ ਤਰੀਕੇ ਨਾਲ ਸਿਲਾਈ ਲੱਗ ਗਈ ਜੀ ਆਪਣੀ। ਠੀਕ ਹੈ ਜੀ, ਬਾਕੀ ਆਪਾਂ ਦੂਸਰੀ ਵੀਡੀਓ 'ਚ ਦੱਸਾਂਗੇ ਜੀ ਤੁਹਾਨੂੰ ਵਲ ਪਾਉਣੇ ਤੇ ਬੈਲਟ ਕਿਵੇਂ ਜੜਨੀ, ਸਾਰੀਆਂ ਆਪਾਂ ਜੋ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਉਹ ਤੁਸੀਂ ਕਮੈਂਟ ਵਿੱਚ ਲਿ- ਹਾਂਜੀ, ਇਹ ਹੁਣ ਆਪਾਂ ਦੱਸਤਾ ਸਲਵਾਰ ਦਾ। ਅਗਲੀ ਵੀਡੀਓ 'ਚ ਜੀ ਆਪਾਂ ਦੱਸਾਂਗੇ ਵਲ ਪਾਉਣੇ। ਜੋ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਲੈਣਾ।